ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ TV ਤੇ ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤ ਫਲਸਫਾ। ਤੇ ਮੈਂ ਅੱਜ ਇਹ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਬੰਦਾ ਦੁਖੀ ਕਿਉਂ ਹੈ। ਬੰਦੇ ਨੂੰ ਹਮੇਸ਼ਾ ਹੀ ਕੋਈ ਨਾ ਕੋਈ ਪਰੇਸ਼ਾਨੀ ਜਿਹੜੀ ਹੈ ਮਨੁੱਖ ਨੂੰ ਪਰੇਸ਼ਾਨ ਕਰਦੀ ਹੈ। ਕੋਈ ਕਹਿੰਦਾ ਮੈਂ ਮਾਨਸਿਕ ਤੌਰ ਤੇ ਦੁਖੀ ਹਾਂ ਤੇ ਕੋਈ ਕਹਿੰਦਾ ਕਿ ਮੈਂ ਕੋਈ ਸਰੀਰਕ ਬਿਮਾਰੀ ਕਰਕੇ ਦੁਖੀ ਹਾਂ। ਤੇ ਮਹਾਰਾਜ ਕਹਿੰਦੇ ਨੇ ਕਿ ਜਦੋਂ ਕਿਸੇ ਨੂੰ ਪੁੱਛਣ ਵਾਸਤੇ ਜਾਈਏ ਨਾ ਜਾਂ ਆਪਣਾ ਦੁੱਖ ਦੱਸਣ ਵਾਸਤੇ ਜਾਈਏ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਜਿਸ ਮਨੁੱਖ ਪੈ ਕਰੂੰ ਬੇਨੰਤੀ ਸੋ ਆਪਣੇ ਦੁੱਖ ਭਰਿਆ, ਕਿਸ ਪੈ ਖੋਲੂੰ ਗੰਠੜੀ ਦੁਖੀ ਭਰ ਆਇਆ, ਦੁਖੀ ਭਰ ਆਇਆ ਜਗਤ ਸਬਾਇਆ, ਕੌਣ ਜਾਣੈ ਬਿਧ ਮੇਰੀਆ। ਕਹਿਣ ਤੋਂ ਭਾਵ ਕਿ ਨਾਨਕ ਦੁਖੀਆ ਸਭ ਸੰਸਾਰ। ਹੁਣ ਮਹਾਰਾਜ ਕਹਿੰਦੇ ਨੇ ਕਿ ਇੱਕ ਬੰਦਾ ਦੂਜੇ ਬੰਦੇ ਦੇ ਕੋਲ ਗਿਆ ਤੇ ਬੜਾ ਪਰੇਸ਼ਾਨ ਸੀ, ਬੜਾ ਦੁਖੀ ਸੀ। ਤੇ ਉਹ ਜਾ ਕੇ ਉਹਨੂੰ ਕਹਿੰਦਾ ਵੀ ਮੈਂ ਬੜਾ ਦੁਖੀ ਹਾਂ। ਉਹਨੇ ਆਪਣਾ ਦੁੱਖ ਦੱਸਿਆ, ਉਹਦੇ ਅੱਗੇ ਜਾ ਕੇ ਰੋਇਆ, ਰੋਣਾ ਧੋਣਾ ਕੀਤਾ, ਆਪਣਾ ਦਿਲ ਫੋਲਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਜਦੋਂ ਉਹਨੇ ਆਪਣਾ ਦੁੱਖ ਦੱਸਿਆ ਤੇ ਉਸ ਮਨੁੱਖ ਨੇ ਉਹਦੇ ਦੁੱਖ ਨੂੰ ਸੁਣਿਆ ਤੇ ਸੁਣ ਕੇ ਤੇ ਉਹ ਕਹਿਣ ਲੱਗਾ ਵੀ ਤੇਰਾ ਦੁੱਖ ਏਡਾ ਵੱਡਾ, ਤੇਰੇ ਨਾਲੋਂ ਜ਼ਿਆਦਾ ਮੈਂ ਦੁਖੀ ਹਾਂ। ਜਿਸ ਮਨੁੱਖ ਪੈ ਕਰੋ ਬੇਨੰਤੀ ਸੋ ਆਪਣੇ ਦੁੱਖ ਭਰਿਆ। ਕਹਿੰਦੇ ਜਿਹਨੂੰ ਜਾ ਕੇ ਦੁੱਖ ਦੱਸਿਆ ਸੀ ਨਾ, ਉਹ ਕਹਿੰਦਾ ਤੇਰੇ ਨਾਲੋਂ ਵੱਧ ਤੇ ਮੈਂ ਦੁਖੀ ਹਾਂ। ਤੇ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਕਿਸ ਪੈ ਖੋਲੂੰ ਗੰਠੜੀ ਦੁਖੀ ਭਰ ਆਇਆ, ਕਿ ਦੁੱਖਾਂ ਦੀ ਜਿਹੜੀ ਪੰਡ ਚੁੱਕੀ ਹੋਈ ਹੈ ਵੀ ਇਹ ਕਿਹਦੇ ਅੱਗੇ ਜਾ ਕੇ ਖੋਲਾਂ ਤੇ ਕਿਹਨੂੰ ਦੱਸਾਂ। ਮਹਾਰਾਜ ਕਹਿੰਦੇ ਨੇ ਕਿ ਜਦੋਂ ਅਸੀਂ ਕਿਸੇ ਦੇ ਅੱਗੇ ਦੁੱਖ ਰੱਖਦੇ ਹਾਂ, ਅਗਲਾ ਕਹਿੰਦਾ ਤੇਰੇ ਤੋਂ ਵੱਧ ਤੇ ਮੈਂ ਦੁਖੀ ਹਾਂ। ਤੇ ਮਹਾਰਾਜ ਕਹਿੰਦੇ ਨੇ ਵੀ ਇੱਕ ਬੰਦਾ ਨਹੀਂ, ਦੁਖੀ ਭਰ ਆਇਆ ਜਗਤ ਸਬਾਇਆ, ਕੌਣ ਜਾਣੈ ਬਿਧ ਮੇਰੀਆਂ। ਮਹਾਰਾਜ ਕਹਿੰਦੇ ਨੇ ਕਿ ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਕਿ ਜਿਹੜੀ ਮੈਨੂੰ ਦਰਦ ਹੈ, ਜਿਹੜੀ ਮੈਨੂੰ ਪੀੜ ਹੈ, ਜਿਹੜੀ ਪੇਨ ਮੇਰੇ ਹੋ ਰਹੀ ਹੈ, ਇਹ ਮੈਂ ਦੱਸਾਂ ਕਿਹਨੂੰ? ਕਿ ਸੰਸਾਰ ਦਾ ਜਿਹੜਾ ਸਿਸਟਮ ਹੈ ਉਹਨੂੰ ਮੇਰੇ ਪਾਤਸ਼ਾਹ ਨੇ ਕਿਹਾ ਨਾਨਕ ਦੁਖੀਆ ਸਭ ਸੰਸਾਰ। ਹੁਣ ਮਨੁੱਖ ਸਰੀਰਕ ਤੌਰ ਦੇ ਉੱਤੇ ਬਿਮਾਰੀ ਲੱਗੀ ਕਿਸੇ ਨੂੰ, ਤੇ ਇਹਨੇ ਬਿਮਾਰੀਆਂ ਖੁਦ ਛੇੜੀਆਂ ਹੋਈਆਂ ਨੇ। ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਦੇਖੋ, ਜੇ ਮਨੁੱਖ ਡਾਕਟਰ ਕੋਲ ਜਾਂਦਾ ਹੈ ਤੇ ਡਾਕਟਰ ਕਹਿੰਦਾ ਵੀ ਇਹ ਜਿਹੜੀਆਂ ਬਿਮਾਰੀਆਂ ਤੈਨੂੰ ਆ ਤੇਰੇ ਖਾਣ ਪੀਣ ਦੀਆਂ ਨੇ, ਆਹ ਚੀਜ਼ਾਂ ਦਾ ਪਰਹੇਜ਼ ਕਰ, ਆਹ ਚੀਜ਼ਾਂ ਛੱਡ, ਤੇਰਾ ਬਿਮਾਰੀ ਤੋਂ ਖਹਿੜਾ ਛੁੱਟ ਜਾਏਗਾ। ਤੇ ਮਨੁੱਖ ਨੂੰ ਪਤਾ ਹੁੰਦਾ ਕਿ ਜੇ ਨਾ ਛੱਡੀਆਂ ਤੇ ਫਿਰ ਕੰਮ ਖਰਾਬ ਹੈ, ਜਾਨ ਵੀ ਜਾ ਸਕਦੀ ਹੈ। ਇਹ ਡਾਕਟਰ ਦੀ ਗੱਲ ਨੂੰ ਮੰਨ ਲੈਂਦਾ, ਐਕਸੈਪਟ ਕਰਦਾ, ਫਿਰ ਡਾਕਟਰ ਦੇ ਕਹਿਣ ਅਨੁਸਾਰ ਪਰਹੇਜ਼ ਕਰਦਾ। ਅੱਜ ਕੱਲ੍ਹ ਤੇ ਵੈਸੇ ਉੱਦਾਂ ਫੇਸਬੁੱਕਾਂ ਤੇ ਬਹੁਤ ਡਾਕਟਰ ਬਣੇ ਹੋਏ ਆ, ਤੇ ਬਹੁਤ ਜ਼ਿਆਦਾ ਡਾਕਟਰ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਇਹ ਜ਼ਿਆਦਾਤਰ ਤੇ ਡਾਕਟਰ ਜਿਹੜੇ ਸਾਨੂੰ ਫੇਸਬੁੱਕਾਂ ਤੇ ਮਿਲਦੇ ਆ, ਇਹ ਮਤਲਬ ਕਿ ਬਹੁਤ ਡਾਕਟਰ ਨੇ, ਅਲੱਗ-ਅਲੱਗ ਤਰੀਕੇ ਦੀਆਂ ਬਿਮਾਰੀਆਂ ਦੇ ਫਿਰ ਉਹ ਪਰਹੇਜ਼ ਵੀ ਦੱਸਦੇ ਨੇ। ਪਰ ਖੈਰ ਚਲੋ ਉਹ ਤੇ ਗੱਲ ਅਲੱਗ ਹੈ। ਪਰ ਮਹਾਰਾਜ ਕਹਿੰਦੇ ਨੇ ਵੀ ਇਹ ਜਦੋਂ ਡਾਕਟਰ ਕੋਲ ਮਨੁੱਖ ਜਾਂਦਾ, ਡਾਕਟਰ ਪਰਹੇਜ਼ ਦੱਸਦਾ, ਡਾਕਟਰ ਕਹਿੰਦਾ ਵੀ ਜੇ ਤੇ ਪਰਹੇਜ਼ ਕਰ ਲੇਗਾ ਤਾਂ ਬਚ ਜਾਏਗਾ, ਨਹੀਂ ਤੇ ਫਿਰ ਤੈਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਣਗੇ। ਤੇ ਬੰਦਾ ਕੀ ਕਰਦਾ ਫਿਰ? ਉਹ ਪਰਹੇਜ਼ ਕਰ ਲੈਂਦਾ, ਜਿਹੜਾ ਸਮਝਦਾਰ ਬੰਦਾ ਹੁੰਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਮਾਨਸਿਕ ਤੌਰ ਤੇ ਮਨੁੱਖ ਜਿਹੜਾ ਨਾ ਵੀ ਦੁਖੀ, ਇੱਕ ਤਨ ਕਰਕੇ ਦੁਖੀ ਹੈ, ਮਨ ਕਰਕੇ ਦੁਖੀ ਹੈ। ਤੇ ਮਨ ਕਰਕੇ ਇਹ ਬਾਬਾ ਫਰੀਦ ਜੀ ਵੀ ਕਹਿੰਦੇ ਨੇ ਕਿ ਘਰ ਘਰ ਇਹੋ ਪਹੁੰਚਾ ਉੱਚਾ ਚੜ੍ਹ ਕੇ ਦੇਖਿਆ, ਕਿ ਜਦੋਂ ਮੈਂ ਆਪਣੀ ਸੁਰਤੀ ਨੂੰ, ਉੱਚੇ ਦਾ ਮਤਲਬ ਇਹ ਨਹੀਂ ਹੁੰਦਾ ਵੀ ਇਹਨੂੰ ਕੋਠੇ ਚੜ੍ਹ ਕੇ ਦੇਖਿਆ। ਉਹ ਕਹਿੰਦੇ ਜਦੋਂ ਮੈਂ ਬੜੇ ਧਿਆਨ ਨਾਲ, ਗੌਰ ਦੇ ਨਾਲ ਤੇ ਸੁਰਤ ਨੂੰ ਟਿਕਾ ਕੇ ਜਦੋਂ ਵੇਖਿਆ ਨਾ, ਤੇ ਮੈਂ ਸੋਚਿਆ ਵੀ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਉੱਚਾ ਚੜ੍ਹ ਕੇ ਦੇਖਿਆ ਘਰ ਘਰ ਇਹ ਅੱਗ। ਕਹਿੰਦਾ ਮੈਂ ਆਖਿਆ ਇਹ ਦੁੱਖ ਦੀ ਅੱਗ ਤੇ ਘਰ ਘਰ ਲੱਗੀ ਹੋਈ ਹੈ। ਕਹਿਣ ਤੋਂ ਭਾਵ ਹੈ ਕਿ ਮਨੁੱਖ ਮਾਨਸਿਕ ਤੌਰ ਤੇ ਵੀ ਦੁਖੀ ਹੈ। ਉਹ ਕਿੱਦਾਂ? ਇੱਕ ਤੇ ਮਨੁੱਖ ਉਹ ਲੋਕ ਦੁਖੀ ਨੇ ਜਿਹੜੇ ਕਿਸੇ ਦੀ ਖੁਸ਼ੀ ਨੂੰ ਬਰਦਾਸ਼ਤ ਨਹੀਂ ਕਰਦੇ। ਉਹ ਕਹਿੰਦੇ ਨੇ ਕਿ ਦੂਸਰਾ ਹੱਸ ਕਿਉਂ ਰਿਹਾ। ਇਹ ਆਪਣੇ ਆਪ ਬਿਮਾਰੀਆਂ ਖੁਦ ਛੇੜੀਆਂ ਹੋਈਆਂ ਨੇ। ਦੂਸਰੇ ਮਨੁੱਖ ਉਹ ਦੁਖੀ ਨੇ ਜਿਹੜੇ ਵੀ ਅਸੀਂ ਜੋ ਕੋਈ ਤਰੱਕੀ ਕਰ ਗਿਆ, ਉਹਦੀ ਤਰੱਕੀ ਨੂੰ ਬਰਦਾਸ਼ਤ ਨਹੀਂ ਕਰਦੇ। ਤੇ ਜੇ ਕੋਈ ਬਿਜ਼ਨਸ 'ਚ ਅੱਗੇ ਨਿਕਲ ਗਿਆ ਜਾਂ ਗੁਣ ਕਰਕੇ ਕਿਤੇ ਅੱਗੇ ਨਿਕਲ ਗਿਆ, ਉਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ ਤੇ ਉਹ ਖੁਦ ਹੀ ਆਪਣੇ ਆਪ ਨੂੰ ਦੁਖੀ ਕਰ ਰਹੇ ਆ। ਤੇ ਜਦੋਂ ਅਸੀਂ ਇਹਨੂੰ ਗੁਰਮਤਿ ਦੇ ਨਜ਼ਰੀਏ ਨਾਲ ਵੇਖਦੇ ਹਾਂ ਤੇ ਮਹਾਰਾਜ ਕਹਿੰਦੇ ਨੇ ਬਿਮਾਰੀਆਂ ਮਨੁੱਖ ਨੇ ਮਨੁੱਖ ਨੇ ਆਪ ਸਹੇੜੀਆਂ ਹੋਈਆਂ। ਤੇ ਇਹ ਬਿਮਾਰੀਆਂ ਤੋਂ ਸੁਰਖਰੂ ਵੀ ਹੋ ਸਕਦਾ, ਕਿਉਂਕਿ ਮਨੁੱਖ ਦਾ ਸੁਭਾਅ ਹੈ ਕਿ ਦੱਦਾ ਦੋਸ਼ ਨਾ ਦਿਉ ਕਿਸੈ, ਦੋਸ਼ ਕਰਮਾ ਆਪਣਿਆ। ਮਹਾਰਾਜ ਦੀ ਬਾਣੀ ਕਹਿੰਦੀ ਵੀ ਦੋਸ਼ ਕਿਸੇ ਨੂੰ ਦਿੰਦਾ ਮਨੁੱਖ ਨੂੰ ਜਦੋਂ ਕਿਸੇ ਦੀ ਮੁਸਕਰਾਹਟ ਦੇ ਵਿੱਚੋਂ ਮੁਸਕਰਾਹਟ ਮਿਲੇ ਨਾ, ਕਿਸੇ ਦੀ ਖੁਸ਼ੀ ਨੂੰ ਉਹ ਬਰਦਾਸ਼ਤ ਕਰੇ, ਤੇ ਉਹਦੀਆਂ ਬਿਮਾਰੀਆਂ ਦਾ ਆਪਣੇ ਆਪ ਹੀ ਇਲਾਜ ਹੋ ਜਾਂਦਾ ਹੈ। ਜ਼ਿੰਦਗੀ ਦੇ ਵਿੱਚ ਮਨੁੱਖ ਮਿਹਨਤ ਕਰੇ ਤੇ ਮਸ਼ੱਕਤ ਕਰੇ। ਬਹੁਤ ਲੋਕ ਨੇ ਜਿਨ੍ਹਾਂ ਦੇ ਵੱਡੇ ਵੱਡੇ ਨਾਂ ਅਸੀਂ ਸੁਣਦੇ ਹਾਂ, ਬਿਜ਼ਨਸਮੈਨ, ਤੇ ਮੇਰੇ ਹੁੰਦਿਆਂ ਇੱਥੇ ਬਹੁਤ ਲੋਕ ਇਦਾਂ ਦੇ ਆ ਜਿਹੜੇ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਤੇ ਬੜੇ ਅਗਾਂਹ ਵਧੇ। ਘੱਟੋ ਘੱਟ ਵੀ ਪਚਾਨਵੇਂ ਪਰਸੈਂਟ ਲੋਕ ਨੇ ਜਿਹੜੇ ਬਿਲਕੁਲ ਜ਼ਮੀਨ ਤੋਂ ਉੱਠ ਕੇ ਤਾਂਹ ਵੱਧਦੇ ਨੇ, ਇਹ ਉਹਨਾਂ ਦੀ ਮਿਹਨਤ ਹੁੰਦੀ ਆ। ਤੇ ਜਿਹੜਾ ਬੰਦਾ ਨੀਅਤ ਸਾਫ਼ ਦੇ ਨਾਲ ਮਿਹਨਤ ਕਰਦਾ ਨਾ, ਇਹ ਕੁਦਰਤ ਦਾ ਇੱਕ ਨਿਯਮ ਹੈ ਕਿ ਕੁਦਰਤ ਉਹਦੀ ਝੋਲੀ 'ਚ ਬਰਕਤ, ਬਖਸ਼ਿਸ਼ ਤੇ ਉਹਨੂੰ ਅਸੀਸ ਨਾਲ ਨਵਾਜਦੀ ਹੈ, ਰਹਿਮਤ ਨਾਲ ਨਵਾਜਦੀ ਹੈ। ਇਸ ਕਰਕੇ ਮਨੁੱਖ ਨੇ ਇਹ ਜਿਹੜੇ ਦੁੱਖ ਸਹੇੜੇ ਹੋਏ ਆ, ਇਹ ਖੁਦ ਆਪ ਸਹੇੜੇ ਹੋਏ ਆ। ਜੇ ਡਾਕਟਰ ਦੇ ਕਹਿਣ ਦੇ ਅਨੁਸਾਰ ਅਸੀਂ ਆਪਣੀ ਬਿਮਾਰੀ ਦਾ ਇਲਾਜ, ਬਿਮਾਰੀਆਂ ਤੋਂ ਬਚਣ ਵਾਸਤੇ ਪਰਹੇਜ਼ ਕਰ ਲੈਂਦੇ ਹਾਂ ਖਾਣ ਪੀਣ ਦਾ, ਤੇ ਸਾਨੂੰ ਇਹ ਗੁਰੂ ਦੇ ਕਹਿਣ ਅਨੁਸਾਰ, ਗੁਰੂ ਦੀ ਸਿੱਖਿਆ ਦੇ ਅਨੁਸਾਰ ਅਸੀਂ ਦੂਸਰੇ ਦੀ ਖੁਸ਼ੀ ਵਿੱਚ ਜਦੋਂ ਖੁਸ਼ੀ ਭਾਲਣ ਦੀ ਕੋਸ਼ਿਸ਼ ਕਰਾਂਗੇ ਤੇ ਦੂਸਰੇ ਦੀ ਖੁਸ਼ੀ ਨੂੰ ਬਰਦਾਸ਼ਤ ਕਰਨਾ ਸਿੱਖ ਜਾਵਾਂਗੇ ਕਿ ਕਿਸੇ ਨੇ ਤਰੱਕੀ ਕੀਤੀ ਹੈ, ਅਸੀਂ ਉਹਦੀ ਸਲਾਹ ਲੈ ਸਕਦੇ ਹਾਂ ਵੀ ਮੈਨੂੰ ਇਹ ਸਲਾਹ ਮਸ਼ਵਰਾ ਤੁਸੀਂ ਵੀ ਦਿਓ, ਮੈਂ ਚਾਹੁੰਦਾ ਵੀ ਮੈਂ ਵੀ ਕੁਛ ਕਰਾਂ, ਫਿਰ ਤੇ ਅਗਾਂਹ ਵਧ ਸਕਦੇ ਹਾਂ। ਤੇ ਇਸ ਕਰਕੇ ਮਨੁੱਖ ਜਦੋਂ ਮਾਨਸਿਕ ਤੌਰ ਤੇ ਤਾਂ ਦੁਖੀ ਹੁੰਦਾ ਵੀ ਇਹ ਜੈਲਸੀ, ਈਰਖਾ, ਇਹ ਚੀਜ਼ਾਂ ਜਿਹੜੀਆਂ ਨੇ ਮਨੁੱਖ ਦੀ ਜ਼ਿੰਦਗੀ ਨੂੰ ਇਹ ਤਬਾਹ ਕਰਦੀਆਂ ਨੇ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਇਹ ਸੰਸਾਰ ਜਿਹੜਾ ਇਹ ਰੋਗੀ ਬਣ ਗਿਆ, ਇਹ ਸੰਸਾਰ ਰੋਗੀ ਨਾਮ ਦਾਰੂ। ਮਹਾਰਾਜ ਕਹਿੰਦੇ ਕਿ ਇਹ ਨਾਮ ਦਾ ਦਾਰੂ ਸੀ, ਪਰਮਾਤਮਾ ਦਾ ਨਾਮ, ਕਿ ਪਰਮਾਤਮਾ ਦੇ ਨਾਮ ਨੇ ਜਿਹੜੇ ਅਸੀਂ ਗੱਲ ਕਰਦੇ ਹਾਂ ਵੀ ਸਾਡੇ ਪ੍ਰੋਗਰਾਮ ਦਾ ਨਾਮ ਗੁਰਮਤਿ ਫਲਸਫਾ। ਗੁਰਮਤਿ ਫਲਸਫੇ ਨੇ ਇਹ ਸਮਝਾਉਣਾ ਸੀ ਵੀ ਇਹ ਆ ਗੁਰੂ ਨਾਨਕ ਦੇ ਘਰ ਤੇ ਗੁਰੂ ਨਾਨਕ ਨੇ ਤੇਰੀ ਬਿਮਾਰੀ ਦਾ ਇਲਾਜ ਕਰ ਦਿੱਤਾ। ਉਹ ਕਿਹੜਾ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੂੰ ਆਪਣੇ ਜ਼ਿਹਨ ਦੇ ਵਿੱਚ, ਆਪਣੀ ਮਾਨਸਿਕਤਾ ਦੇ ਵਿੱਚ ਹਮੇਸ਼ਾ ਸਰਬੱਤ ਦਾ ਭਲਾ ਜਿਹੜਾ ਤੂੰ ਇਹ ਕਰਿਆ ਕਰ ਤੇ ਮੰਗਿਆ ਕਰ, ਤੇ ਜਦੋਂ ਤੇਰੀ ਭਾਵਨਾ ਇਹ ਬਣ ਜਾਏਗੀ ਤੇ ਮਹਾਰਾਜ ਕਹਿੰਦੇ ਨੇ ਕਿ ਤੇਰੇ ਦੁੱਖਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਤੇ ਸਰੀਰਕ ਤੌਰ ਦੇ ਉੱਤੇ ਵੀ ਇਹ ਆਪਣੇ ਆਪ ਹੀ ਇਲਾਜ ਹੋ ਜਾਣਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਮਨੁੱਖ ਜੇ ਦੁਖੀ ਹੈ ਤੇ ਉਹ ਆਪਣੀਆਂ ਗਲਤੀਆਂ ਕਰਕੇ ਹੀ ਦੁਖੀ ਹੈ, ਤੇ ਜਿਹੜੇ ਉਸ ਮਾਲਕ ਦੀ ਰਜ਼ਾ ਵਿੱਚ ਰਹਿੰਦੇ ਨੇ ਤੇ ਕਿਰਤ ਕਰਦੇ ਨੇ, ਨਾਮ ਜਪਦੇ ਨੇ ਤੇ ਵੰਡ ਕੇ ਛਕਦੇ ਨੇ, ਮਹਾਰਾਜ ਕਹਿੰਦੇ ਨੇ ਕਿ ਉਹਨਾਂ ਦੇ ਚਿਹਰੇ ਦੀ ਮੁਸਕਰਾਹਟ ਜਿਹੜੀ ਹੈ ਕੋਈ ਦੁਨੀਆ ਦੀ ਤਾਕਤ ਜਿਹੜੀ ਨਹੀਂ ਖੋਹ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।